ਜਿਹੜੇ ਪਿਛਲੇ ਵਿਧਾਇਕ ਸੀ, ਉਹ ਬੜਾ ਮਿੱਠੇ ਮਿੱਠੇ ਢੰਗ ਨਾਲ ਲੋਕਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਸਾਡੀ ਸਰਕਾਰ ਆ ਗਈ, ਫੇਰ ਦੇਖ ਲਾਂਗੇ। ਉਹਨਾਂ ਨੂੰ ਇਹ ਪੁੱਛੋ, ਤੁਹਾਨੂੰ ਤਾਂ ਲੋਕਾਂ ਨੇ ਪਹਿਲਾਂ ਹੀ ਖੂੰਜੇ ਲਾਤਾ, ਨਾ ਤੁਸੀਂ ਆਏ ਹੁਣ ਆਏ ਹੋ ਤੇ ਨਾ ਮੁੜ ਕੇ ਕੰਮ ਸੀ। ਲੋਕਾਂ ਨੇ ਤੁਹਾਨੂੰ ਖੂਨ 'ਚ ਸੁੱਟਤਾ, ਮਰੇ ਹੋਏ ਛੇਤੀ ਜ਼ਿੰਦਾ ਨਹੀਂ ਹੋ ਸਕਦੇ। ਭਗਵੰਤ ਮਾਨ ਜੀ ਨੇ ਕਿਹਾ ਕਿ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਪਠਾਨਕੋਟ ਭੇਜ ਦਿਓ, ਜਾਂ ਤਾਂ ਕੰਮ ਕਰਨ ਲੱਗ ਜਾਓ ਤੇ ਨਹੀਂ ਪਠਾਨਕੋਟ ਧਾਰ ਕਲਾਂ ਜਾਣ ਦੀ ਤਿਆਰੀ ਕਰੋ। ਮੇਰੇ ਕੋਲੇ ਦੋ ਹੀ ਗੱਲਾਂ। ਜੇ ਅੱਜ ਤੋਂ ਬਾਅਦ ਮੇਰੇ ਕਿਸੇ ਸਰਪੰਚ ਨੇ ਜਾਂ ਪੰਚਾਇਤ ਨੇ ਆ ਕੇ ਮੈਨੂੰ ਕਹਿਤਾ ਜੀ ਸੈਕਟਰੀ ਨੇ ਗੱਲ ਨਹੀਂ ਸੁਣੀ ਜਾਂ ਸੈਕਟਰੀ ਨੇ ਕੰਮ ਨਹੀਂ ਕੀਤਾ, ਤਾਂ ਬਸ ਫਿਰ ਉਹ ਦੇਖ ਲਓ ਉਹਨਾਂ ਨੇ ਕੀ ਕਰਨਾ।
ਐਮਐਲਏ ਸਾਹਿਬ ਨੀਨਾ ਮਿੱਤਲ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਵਿਧਾਨ ਸਭਾ ਹਲਕਾ ਰਾਜਪੁਰਾ ਦੇ ਨਵੇਂ ਚੁਣੇ ਗਏ ਪੰਚ ਸਰਪੰਚ ਨੂੰ ਸਨਮਾਨਿਤ ਕਰਨ ਵਾਸਤੇ ਇੱਕ ਵਿਸ਼ੇਸ਼ ਸਮਾਰੋਹ ਪਿੰਡ ਨਲਾਸ ਦੇ ਵਿੱਚ ਕਰਵਾਇਆ ਗਿਆ, ਜਿੱਥੇ ਵਿਸ਼ੇਸ਼ ਤੌਰ ਤੇ ਵਿਧਾਇਕਾ ਰਾਜਪੁਰਾ ਨੀਨਾ ਮਿੱਤਲ ਨੇ ਸ਼ਿਰਕਤ ਕੀਤੀ, ਜਿੱਥੇ ਉਹਨਾਂ ਦਾ ਪਿੰਡ ਵਾਸੀਆਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ।
ਪਾਰਟੀ ਮੈਂ ਨੀਨਾ ਮਿੱਤਲ, ਮੈਂ ਨੀਨਾ ਮਿੱਤਲ।
ਵਿਧਾਇਕਾ ਵੱਲੋਂ ਪੰਚਾਂ ਸਰਪੰਚਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਵਿਧਾਇਕਾ ਨੂੰ ਵੀ ਪਿੰਡ ਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਨਵੇਂ ਚੁਣੇ ਗਏ ਪੰਚ ਸਰਪੰਚਾਂ ਨੇ ਵਿਧਾਇਕਾ ਨੂੰ ਮਿਲ ਕੇ ਉਹਨਾਂ ਨੂੰ ਆਪਣੇ ਪਿੰਡਾਂ ਦੇ ਕੰਮ ਬਾਰੇ ਵੀ ਜਾਣਕਾਰੀ ਦਿੱਤੀ। ਇਸ ਮੌਕੇ ਤੇ ਪੰਚ ਸਰਪੰਚ ਅਤੇ ਪਿੰਡ ਵਾਸੀਆਂ ਦੇ ਵੱਡੇ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਵਿਧਾਇਕ ਨੀਨਾ ਮਿੱਤਲ ਨੇ ਕਿਹਾ,
ਸਾਰੇ ਇੱਥੇ ਆਏ ਨੇ ਤੇ ਮੇਰੇ ਸਾਰੇ ਸਰਪੰਚ ਸਾਹਿਬ ਆਪਣੀਆਂ ਆਪਣੀਆਂ ਪੰਚਾਇਤਾਂ ਦੇ ਨਾਲ ਇੱਥੇ ਆਏ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਦਾ ਇਹ ਪ੍ਰੋਗਰਾਮ ਰੱਖਣ ਦਾ ਇੱਕ ਮਕਸਦ ਸੀ ਕਿ ਜਦੋਂ ਦੀਆਂ ਪੰਚਾਇਤਾਂ ਬਣੀਆਂ ਸੀ, ਉਸ ਤੋਂ ਬਾਅਦ ਆਪਾਂ ਇਕੱਠੇ ਨਹੀਂ ਮਿਲ ਪਾਏ ਸੀ, ਕਿਉਂਕਿ ਮੇਰੀ ਕਾਫੀ ਦੇਰ ਤੋਂ ਹੈਲਥ ਖਰਾਬ ਚੱਲ ਰਹੀ ਸੀ। ਤੇ ਅੱਜ ਅਸੀਂ ਰੱਖ ਸੋਚਿਆ ਕਿ ਆਪਾਂ ਇੱਕ ਮੀਟਿੰਗ ਕਰੀਏ ਜਿਹਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰੀਏ ਕਿ ਤੁਸੀਂ ਜਿੱਤ ਕੇ ਆਏ ਹੋ, ਪਿੰਡਾਂ ਵਾਲਿਆਂ ਨੇ ਤੁਹਾਨੂੰ ਮਾਣ ਦਿੱਤਾ ਹੈ ਤੇ ਹੁਣ ਆਪਣੀਆਂ ਜ਼ਿੰਮੇਵਾਰੀਆਂ ਕਿ ਆਪਾਂ ਕੰਮ ਕਰੀਏ। ਪਿੰਡਾਂ 'ਚ ਚਾਹੇ ਸਰਪੰਚ ਚੁਣੇ ਜਾਣ, ਚਾਹੇ ਐਮਐਲਏ ਚੁਣੇ ਜਾਣ, ਸਭ ਦੀ ਇੱਕ ਇੱਕ ਦਾਇਰਾ ਹੁੰਦਾ ਕਿ ਅਸੀਂ ਆਪਦੇ ਏਰੀਏ 'ਚ ਕੰਮ ਕਰਨੇ ਨੇ। ਅੱਜ ਮੈਂ ਮੰਚ ਤੋਂ ਤੁਹਾਡੇ ਨਾਲ ਦੋ ਗੱਲਾਂ ਹੋਰ ਸਾਂਝੀਆਂ ਕਰਨੀ ਹੈ। ਮੈਂ ਪਿਛਲੇ ਦਿਨਾਂ 'ਚ ਬਿਮਾਰ ਸੀ ਤੇ ਮੈਂ ਦੇਖਦੀ ਹਾਂ ਜਿਹੜੇ ਪਿਛਲੇ ਵਿਧਾਇਕ ਸੀ, ਉਹ ਬੜਾ ਮਿੱਠੇ ਮਿੱਠੇ ਢੰਗ ਨਾਲ ਲੋਕਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਸਾਡੀ ਸਰਕਾਰ ਆ ਗਈ, ਫੇਰ ਦੇਖ ਲਾਂਗੇ।
ਉਹਨਾਂ ਨੂੰ ਇਹ ਪੁੱਛੋ, ਤੁਹਾਨੂੰ ਤਾਂ ਲੋਕਾਂ ਨੇ ਪਹਿਲਾਂ ਹੀ ਖੁੰਝੇ ਲਾਤਾ, ਨਾ ਤੁਸੀਂ ਆਏ ਹੁਣ ਆਏ ਹੋ ਤੇ ਨਾ ਮੁੜ ਕੇ ਕੰਮ ਸੀ, ਲੋਕਾਂ ਨੇ ਤੁਹਾਨੂੰ ਖੂਨ ਤੇ ਸੁੱਟਤਾ, ਮਰੇ ਹੋਏ ਛੇਤੀ ਜ਼ਿੰਦਾ ਨਹੀਂ ਹੋ ਸਕਦੇ। ਆ ਉਹ ਲੋਕ ਹੈ ਜਿਨ੍ਹਾਂ ਤੇ ਤੁਸੀਂ ਪਰਚੇ ਕਰਾਏ ਹੈ, ਆ ਉਹ ਲੋਕ ਹੈ ਜਿਨ੍ਹਾਂ ਨਾਲ ਤੁਸੀਂ ਧੱਕਾ ਕੀਤਾ ਹੈ, ਇਹ ਉਹ ਲੋਕ ਨੇ, ਇਹਨਾਂ ਲੋਕਾਂ ਨੇ ਤੁਹਾਨੂੰ ਸਜ਼ਾ ਦਿੱਤੀ ਹੈ। ਇਸ ਕਰਕੇ ਮੈਂ ਇਹ ਕਹੂੰਗੀ, ਤੁਸੀਂ ਅਗਲੇ ਪੰਜ ਸਾਲ ਤੱਕ ਹੀ, ਤੁਸੀਂ ਦਸ ਪੰਦਰਾਂ ਸਾਲ ਵੀਹ ਸਾਲ ਭੁੱਲ ਜਾਓ ਵੀ ਤੁਹਾਨੂੰ ਲੋਕ ਦੁਬਾਰਾ ਲੈ ਕੇ ਆਉਣਗੇ। ਸਾਨੂੰ ਕੰਮ ਕਰਨ ਦਿਓ, ਅਸੀਂ ਕੰਮ ਕਰ ਰਹੇ ਹਾਂ। ਕਦੇ ਕਹਿੰਦੇ ਆ ਵੀ ਇੱਥੇ ਤਾਂ ਭ੍ਰਿਸ਼ਟਾਚਾਰ ਹੋ ਰਿਹਾ ਹੈ, ਕਦੇ ਕਹਿ ਰਹੇ ਆ ਜੀ ਪੁਲਿਸ ਨਿਕੰਮੀ ਹੈ। ਡਿਪਟੀ ਸਾਹਿਬ ਬੈਠੇ ਆ, ਉਹਨਾਂ ਦੀ ਟੀਮ ਬੈਠੀ ਹੈ। ਮੈਂ ਕਹਿੰਦੀ ਹਾਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਔਰ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਇੱਕ ਵੀ ਬੰਦਾ ਮੈਨੂੰ ਉੱਠ ਕੇ ਕਹਿ ਰਿਹਾ ਵੀ ਪੁਲਿਸ ਨੇ ਧੱਕਾ ਦਿੱਤਾ ਹੈ। ਤੁਸੀਂ ਪਿੰਡਾਂ ਵਾਲੇ ਮੇਰੇ ਕੋਲੇ ਆਉਂਦੇ ਸੀ, ਪਹਿਲਾਂ ਕਹਿੰਦੇ ਸੀਗੇ ਜੀ ਸਵੇਰੇ ਪੁਲਿਸ ਆ ਜਾਂਦੀ ਸੀ, ਅੱਜ ਫਲਾਣੇ ਦਾ ਮੁੰਡਾ ਚੱਕਣ ਆਏ, ਅੱਜ ਉਹ ਚੱਕਣ ਆਏ ਆ। ਹੁਣ ਤੁਸੀਂ ਕਦੇ ਪੁਲਿਸ ਦੇਖੀ ਹੈ ਪਿੰਡਾਂ 'ਚ? ਕਿਸੇ ਨਾਲ ਧੱਕਾ ਕਰਨਾ ਹੀ ਦੇਖੀ ਹੈ? ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦੀ ਹਾਂ ਵੀ ਚੁੱਪ ਕਰਕੇ ਬੈਠ ਜਾਓ, ਤੁਹਾਡਾ ਸਮਾਂ ਲੰਘ ਚੁੱਕਿਆ ਹੈ। ਇਹ ਜਿਹੜਾ ਹੁਣ ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਸਾਡੇ ਪਿੰਡਾਂ ਵਾਲਿਆਂ ਨੂੰ, ਮੇਰੇ ਹਲਕੇ ਦੇ ਲੋਕਾਂ ਨੂੰ ਡਰਾਉਂਦੇ ਆ, ਬੰਦੇ ਬਣ ਜਾਓ, ਅਸੀਂ ਹੁਣ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹ ਜਿਹੜਾ ਤੁਸੀਂ ਪਿਓ ਪੁੱਤਾਂ ਨੇ ਪਹਿਲਾਂ ਕਹਿਰ ਬਰਪਾਤਾ ਬਰਪਾਤਾ, ਹੁਣ ਨਹੀਂ ਹੋਊਗਾ। ਕਦੇ ਕਹਿੰਦੇ ਆ ਜੀ ਮਾੜੇ ਕੰਮ ਨਾ ਕਰੋ, ਰੱਬ ਦੇਖਦਾ। ਮੈਨੂੰ ਬੜੀ ਹਾਸੀ ਆਈ, ਮੈਂ ਕਿਹਾ ਮਾੜੇ ਕੰਮ ਨਾ ਕਰੋ, ਰੱਬ ਦੇਖ ਰਿਹਾ, ਤੇ ਜਦੋਂ ਤੁਸੀਂ ਸੀਗੇ ਉਦੋਂ ਰੱਬ ਕਿੱਥੇ ਸੀ? ਹੁਣ ਤਾਂ ਉਹ ਗੱਲ ਹੈ ਵੀ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਹੁਣ ਇਹ ਧਰਮ ਧਿਆਨ ਦੀਆਂ ਗੱਲਾਂ ਕਰਨ ਲੱਗ ਗਏ। ਇਸ ਲਈ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਨੂੰ ਕੋਈ ਧਮਕਾਉਂਦਾ ਇਹ ਮੈਨੂੰ ਇਹ ਨਹੀਂ ਪਤਾ ਲੱਗਿਆ, ਕਈ ਲੋਕਾਂ ਨੂੰ ਫੋਨ ਕਰ ਕਰਕੇ ਧਮਕਾ ਰਹੇ ਹੈ ਵੀ ਸਾਡੀ ਸਰਕਾਰ ਆਉਣ ਵਾਲੀ ਹੈ। ਇਹਨਾਂ ਦੀ ਸਰਕਾਰ ਕਿਤੇ ਨਹੀਂ ਆਉਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਕੰਮ ਕਰਨ ਦਾ ਢੰਗ ਹੈ, ਕਿਤੇ ਪੰਦਰਾਂ ਵੀਹ ਸਾਲ ਕਿਤੇ ਸਰਕਾਰ ਨਹੀਂ ਜਾਂਦੀ, ਇਹਨਾਂ ਦੇ ਪੈਰ ਨਹੀਂ ਲੱਗਣੇ। ਤੁਸੀਂ ਡਰਨਾ ਨਹੀਂ, ਇਮਾਨਦਾਰੀ ਨਾਲ ਆਪਣਾ ਕੰਮ ਕਰਨਾ। ਅਸੀਂ ਕੋਈ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਲੋਕਾਂ ਦੇ ਕੰਮ ਕਰਨ ਆਏ ਹਾਂ, ਲੋਕਾਂ ਦੇ ਕੰਮ ਕਰਾਂਗੇ। ਕੋਈ ਬੋਲਦਾ ਬੋਲਣ ਤੋਂ ਕੋਈ ਡਰਨਾ ਨਹੀਂ, ਕੋਈ ਕਿਸੇ ਦਾ ਅਸਰ ਨਹੀਂ ਕਰਨਾ। ਇਸ ਲਈ ਤੁਸੀਂ ਵੀ ਸਾਰੇ ਮੇਰੇ ਜਿੰਨੇ ਪੰਚਾਇਤਾਂ ਨਵੀਆਂ ਆਈਆਂ ਨੇ, ਤੁਸੀਂ ਆਪਦੇ ਕੰਮਾਂ ਦੀ ਡਿਟੇਲ ਬਣਾਓ, ਪਿੰਡਾਂ 'ਚ ਜੋ ਜੋ ਕੰਮ ਕਰਨ ਵਾਲੇ ਨੇ ਆਪਾਂ ਉਹ ਕੰਮ ਕਰੀਏ। ਤੇ ਨਾਲ ਹੀ ਮੈਂ ਬੀਡੀਓ ਸਾਹਿਬ ਨੂੰ ਵੀ ਬੇਨਤੀ ਕਰਦੀ ਹਾਂ ਕਿ ਬੀਡੀਓ ਸਾਹਿਬ ਜੋ ਵੀ ਪਿੰਡ 'ਚੋਂ ਡਿਮਾਂਡ ਆਉਂਦੀ ਹੈ ਉਹਨਾਂ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ। ਤੇ ਇੱਕ ਬੇਨਤੀ ਹੋਰ ਕਰਦੀ ਹਾਂ ਕਿ ਜਿਹੜੇ ਤੁਹਾਡੇ ਸੈਕਟਰੀ ਨੇ ਥੋੜ੍ਹਾ ਜਿਹਾ ਉਹਨਾਂ ਦੇ ਵੀ ਕੰਨ ਖੜੇ ਕਰ ਦਿਓ ਕਿ ਕੰਮ ਕਰ ਲਓ। ਮੇਰੇ ਕੋਲੇ ਕਈ ਸੈਕਟਰੀਆਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਉਹ ਕੰਮ ਨਹੀਂ ਕਰਦੇ ਜਾਂ ਸਰਪੰਚਾਂ ਦੀ ਗੱਲ ਨਹੀਂ ਸੁਣਦੇ। ਅੱਜ ਇਸ ਮੰਚ ਤੋਂ ਮੈਂ ਇਹ ਕਹਿੰਦੀ ਹਾਂ, ਜਿਵੇਂ ਭਗਵੰਤ ਮਾਨ ਜੀ ਨੇ ਕਿਹਾ ਕਿ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਪਠਾਨਕੋਟ ਭੇਜ ਦਿਓ, ਜਾਂ ਤਾਂ ਕੰਮ ਕਰਨ ਲੱਗ ਜਾਓ ਤੇ ਨਹੀਂ ਪਠਾਨਕੋਟ ਧਾਰ ਕਲਾਂ ਜਾਣ ਦੀ ਤਿਆਰੀ ਕਰ ਲਓ। ਮੇਰੇ ਕੋਲੇ ਦੋ ਹੀ ਗੱਲਾਂ, ਜੇ ਅੱਜ ਤੋਂ ਬਾਅਦ ਮੇਰੇ ਕਿਸੇ ਸਰਪੰਚ ਨੇ ਜਾਂ ਪੰਚਾਇਤ ਨੇ ਆ ਕੇ ਮੈਨੂੰ ਕਹਿਤਾ ਜੀ ਸੈਕਟਰੀ ਨੇ ਗੱਲ ਨਹੀਂ ਸੁਣੀ ਜਾਂ ਸੈਕਟਰੀ ਨੇ ਕੰਮ ਨਹੀਂ ਕੀਤਾ, ਤਾਂ ਬਸ ਫਿਰ ਉਹ ਦੇਖ ਲਓ ਉਹਨਾਂ ਨੇ ਕੀ ਕਰਨਾ। ਬੀਡੀਓ ਸਾਹਿਬ ਬਹੁਤ ਅੱਛੇ ਨੇ, ਕੰਮ ਕਰ ਰਹੇ ਨੇ, ਤੁਸੀਂ ਬੀਡੀਓ ਸਾਹਿਬ ਕੋਲੇ ਕੰਮ ਲੈ ਕੇ ਆਓ, ਸਾਨੂੰ ਵੀ ਦੱਸੋ, ਤੁਹਾਡੇ ਸਾਰੇ ਕੰਮ ਹੋਣਗੇ। ਹੁਣ ਕਮਰ ਕੱਸ ਲਓ, ਆਪਾਂ ਲੋਕਾਂ ਦੇ ਕੰਮ ਕਰਨ ਲਈ ਲੋਕਾਂ ਨੇ ਆਪਾਂ ਨੂੰ ਚੁਣਿਆ ਤੇ ਆਪਾਂ ਲੋਕਾਂ ਦੇ ਕੰਮ ਕਰਨੇ। ਪਿੰਡਾਂ 'ਚ ਬਹੁਤ ਸਾਰੇ ਪਿੰਡਾਂ 'ਚ ਲਾਇਬ੍ਰੇਰੀਆਂ ਬਣ ਰਹੀਆਂ ਬਣ ਰਹੀਆਂ, ਪੰਚਾਇਤ ਘਰ ਬਣ ਰਹੇ ਨੇ, ਟੋਭਿਆਂ ਦੇ ਕੰਮ ਹੋ ਰਹੇ ਨੇ। ਜਿੱਥੋਂ ਜਿੱਥੋਂ ਪਾਣੀ ਦੀਆਂ ਟੈਂਕੀਆਂ ਦੀ ਡਿਮਾਂਡ ਆਈ, ਪਾਣੀ ਦੀਆਂ ਟੈਂਕੀਆਂ ਬਣ ਰਹੀਆਂ ਨੇ। ਜੋ ਜੋ ਪਿੰਡਾਂ 'ਚੋਂ ਮੰਗ ਆ ਰਹੀ ਹੈ, ਉਹ ਪਿੰਡਾਂ 'ਚ ਕੰਮ ਹੋ ਰਹੇ ਨੇ। ਜਿਵੇਂ ਦੋ ਵੱਡੀਆਂ ਸੜਕਾਂ ਦੀ ਡਿਮਾਂਡ ਆਈ ਸੀ, ਪਿਲਖਣੀ ਦੀ ਤੇ ਧਰਮਗੜ੍ਹ ਦੀ। ਧਰਮਗੜ੍ਹ ਜਦੋਂ ਵੀ ਮੈਂ ਜਾਂਦੀ ਸੀ, ਸਾਰੇ ਕਹਿੰਦੇ ਸੀ ਜੀ ਸਾਡੀ ਇਹ ਸੜਕ ਨਹੀਂ ਬਣ ਸਕਦੀ, ਸਾਡੀ ਇਹ ਸੜਕ ਬਣਾ ਦਿਓ। ਅੱਜ ਉਹ ਵੀ ਸੜਕ ਬਣ ਗਈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਵੀ ਤੁਸੀਂ ਮੰਗਾਂ ਲਿਆਓ, ਜੇ ਤੁਸੀਂ ਦੱਸੋਗੇ ਕੰਮ ਤਾਂ ਹੀ ਹੋਣਗੇ। ਪੰਚਾਇਤਾਂ ਚੁਣੀਆਂ, ਪੰਚਾਇਤਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਚੁਣਿਆ, ਅਸੀਂ ਉਹਨਾਂ ਦੇ ਕੰਮ ਕਰਵਾਈਏ। ਇੱਕ ਮੈਂ ਬੀਡੀਓ ਸਾਹਿਬ ਨੂੰ ਵੀ ਬੇਨਤੀ ਕਰਦੀ ਹਾਂ ਔਰ ਨਾਲ ਹੀ ਸਰਪੰਚ ਸਾਹਿਬਾਂ ਨੂੰ ਵੀ, ਜਿਹੜੇ ਛੱਤਾਂ ਦੇ ਅੱਜ ਕੱਲ੍ਹ ਇਕੱਤੀ ਮਾਰਚ ਤੱਕ ਫਾਰਮ ਭਰਨੇ ਆ, ਇਕੱਤੀ ਮਾਰਚ ਤੱਕ ਜਿਨ੍ਹਾਂ ਲੋਕਾਂ ਦੀਆਂ ਛੱਤਾਂ ਦਬਾਲੇ ਵਾਲੀਆਂ ਛੱਤਾਂ ਜਾਂ ਕੱਚੀਆਂ ਛੱਤਾਂ, ਉਹਨਾਂ ਦੇ ਫਾਰਮ ਭਰਨੇ ਨੇ। ਤੁਸੀਂ ਵੀ ਸਰਵੇ ਕਰਵਾਓ, ਤੁਸੀਂ ਵੀ ਬੀਡੀਓ ਦਫ਼ਤਰ 'ਚ ਦਿਓ ਜੀ ਇਹਨਾਂ ਲੋਕਾਂ ਦੀਆਂ ਛੱਤਾਂ ਬਹੁਤ ਖਰਾਬ ਹੈ, ਇਹਨਾਂ ਦੀਆਂ ਬਦਲਣੀਆਂ, ਤੇ ਬੀਡੀਓ ਦਫ਼ਤਰ ਵੱਲੋਂ ਵੀ ਇਹਨਾਂ ਦਾ ਸਰਵੇ ਹੋ ਰਿਹਾ ਹੈ। ਇਸ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਜਿਹਦੀ ਛੱਤ ਖਰਾਬ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਬੀਜੇਪੀ ਦਾ, ਚਾਹੇ ਆਪ ਦਾ ਹੈ, ਜਿਹਦੀ ਵੀ ਛੱਤ ਖਰਾਬ ਹੈ, ਸਾਡਾ ਫਰਜ਼ ਹੈ ਉਹਦਾ ਕੰਮ ਕਰਨਾ। ਪਾਰਟੀਆਂ ਹੋਣਗੀਆਂ ਸਿਰਫ ਵੋਟਾਂ ਵੇਲੇ। ਅੱਜ ਸਾਰਾ ਰਾਜਪੁਰਾ, ਸਾਰੇ ਪਿੰਡ, ਸਾਰਾ ਰਾਜਪੁਰਾ ਹਲਕਾ ਦੇ ਵਾਸੀ ਮੇਰਾ ਇੱਕ ਪਰਿਵਾਰ ਹੈ। ਅਸੀਂ ਹਰ ਘਰ ਦਾ ਕੰਮ ਕਰਨਾ ਹੈ, ਨਾ ਕਿ ਅਸੀਂ ਪਾਰਟੀਬਾਜ਼ੀ ਦੇਖਣੀ। ਇਸ ਲਈ ਤੁਸੀਂ ਕੰਮਾਂ ਵੱਲ ਧਿਆਨ ਦਿਓ, ਆਪਾਂ ਹੋਰ ਵੱਧ ਤੋਂ ਵੱਧ ਕੰਮ ਕਰਵਾਈਏ।